ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਅਸਥਾਨ ਜਿੱਥੇ ਬਾਬਾ ਜੀ ਦੀ ਸ਼ਹੀਦੀ ਹੋਈ ਸੀ, ਮੈਦਾਨੇ ਜੰਗ ਵਿੱਚ ਉਹਨਾਂ ਦਾ ਸਿਰ ਧੜ ਨਾਲੋਂ ਅਲੱਗ ਹੋਇਆ ਸੀ ਲੜਦਿਆਂ ਲੜਦਿਆਂ, ਉਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਨ। ਇਹ ਜਗ੍ਹਾ ਤਰਨ ਤਾਰਨ ਸਾਹਿਬ ਰੋਡ ਤੇ ਸਥਿਤ ਹੈ। ਚੱਬੇ ਦੇ ਲਾਗੇ ਬਾਬਾ ਨੋਹ ਸਿੰਘ ਜੀ ਦੀ ਸਮਾਧ ਉਹ ਗੁਰਦੁਆਰਾ ਸਾਹਿਬ ਹੈ ਅਤੇ ਉਸ ਤੋਂ ਥੋੜ੍ਹਾ ਅੱਗੇ ਆ ਕਰਕੇ ਬਾਬਾ ਦੀਪ ਸਿੰਘ ਜੀ ਸ਼ਹੀਦ ਉਹਨਾਂ ਦਾ ਅਸਥਾਨ ਹੈ। ਇਹ ਬਾਹਰਲਾ ਗੇਟ ਦਰਸ਼ਨੀ ਡਿਉਢੀ ਹੈ, ਤੁਸੀਂ ਦਰਸ਼ਨ ਕਰੋ ਜੀ।
ਪੋਲਾ ਰੱਖ ਕੇ ਤੈਨੂੰ ਮੈਂ ਨਰਕ 'ਚ ਥੋੜਾ ਜਾਣ ਦੇਣਾ, ਤੈਨੂੰ ਨਰਕ ਦੀ ਜ਼ਿੰਦਗੀ ਥੋੜਾ ਦੇਣੀ ਹੈ, ਸੁੱਖ ਦੇਣਾ ਸੁੱਖ।
ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਿਆਂ ਖੱਬੇ ਹੱਥ ਇੱਧਰ ਸਕੂਟਰ ਸਟੈਂਡ, ਸਾਈਕਲ ਸਟੈਂਡ ਹੈ।
ਤੇ ਸੁੱਖ ਦੇ ਸਾਥ ਜਾਣਾ
ਇੱਥੇ ਆਪਣੀ ਗੱਡੀ ਪਾਰਕ ਕਰੋ, ਮੋਟਰਸਾਈਕਲ ਪਾਰਕ ਕਰੋ, ਸਟੈਂਡ ਤੇ ਲਾਓ।
ਨਰਕ ਵਿੱਚ ਆਇਆ ਜਾਓ। ਇਹ ਗੱਲਾਂ ਸਤਿਗੁਰੂ ਸਾਹਿਬ ਕਹਿਣ ਲੱਗੇ ਵੀ ਰੱਬ ਦੇ ਨਾਮ ਧਰਮ ਦੇ ਵਿੱਚ ਹਰ ਇੱਕ ਧਰਮ ਸਿੱਖਿਆ ਦਿੰਦਾ ਹੈ ਕਿ ਨੇਕ ਚੰਗਾ ਕਰਮ ਕਰੋ, ਨੇਕ ਕਮਾਈ ਕਰੋ ਤੇ ਭ੍ਰਿਸ਼ਟ ਜੀਵਨ ਤੋਂ ਬਚ ਜਾਓ।
ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਅਸਥਾਨ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਆ ਜੰਗਲੇ ਲੱਗੇ ਹੋਏ ਆ, ਜੰਗਲੇ ਤੋਂ
ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ, ਬੇਨਾਮੀਆਂ, ਰਾਤ ਜੀ ਨਾਲ ਬੰਦਾ ਜੀ ਨਾਲ ਦਿਨ ਰਾਤ ਇਹ ਕੁਝ ਕਰੀ ਜਾ ਰਿਹਾ ਹੈ।
ਪਾਰ ਕਰੋ। ਤੇ ਬੜਾ ਸੋਹਣਾ ਕੰਪਲੈਕਸ ਇਹਨਾਂ ਨੇ ਬਣਾਇਆ ਹੋਇਆ ਹੈ।
ਕਰੋਗੇ ਸਵਰਗ ਮਿਲੇਗਾ ਤੇ ਆਹ ਕੁਝ ਕਰੋਗੇ ਨਰਕ ਮਿਲੇਗਾ। ਉਹ ਨਰਕ ਤੇ ਸਵਰਗ ਦੇ ਲਾਲਸਾਹਾਂ ਦੇ ਵਿੱਚ ਜਾਂ ਤੇ ਲੋਕ ਬੜਾ ਕੁਝ ਦਾਨ ਕਰਕੇ ਮਰ ਗਏ ਤੇ ਕੋਈ ਜਿਉਂਦੇ ਜੀ ਹੀ ਪਾਪ ਕੰਮ ਪਾਪ ਦੀ ਕਮਾਈ ਨਰਕ ਭੋਗ ਕੇ ਮਰ ਗਏ।
ਇਹ ਖੰਡਾ ਸਾਹਿਬ ਲੱਗਾ ਹੋਇਆ ਹੈ, ਨਿਸ਼ਾਨ ਸਾਹਿਬ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਆਪਣਾ ਪ੍ਰਮਾਣ ਸਾਂਝਾ ਕਰਾਂ। ਗੁਰੂ ਗ੍ਰੰਥ ਸਾਹਿਬ ਬੜੀ ਸੋਹਣੀ ਗੱਲ ਦੱਸਦੇ ਆ।
ਇੱਧਰ ਜੋੜਾ ਘਰ ਸਾਹਿਬ ਬਣਿਆ ਹੋਇਆ ਹੈ।
ਮਹਾਰਾਜ ਸਾਹਿਬ ਕਹਿੰਦੇ ਆ, ਕਥਾ ਕਹਾਣੀ ਬੇਦੀ ਆਣੀ, ਰੱਬ ਦੀ ਗੱਲ ਸਿਖਾਉਣਾ, ਪਰ ਪੰਡਤਾਂ ਦੇ, ਮੁਸਲਮਾਨਾਂ, ਕਾਜ਼ੀਆਂ, ਹਾਜੀਆਂ ਦੇ ਬੜਾ ਦੁਆਲੇ ਨਾ ਤੈਨੂੰ ਨਰਕ ਮਿਲਣਾ।
ਇਹ ਜੋੜਾ ਘਰ ਬਣਿਆ ਹੋਇਆ, ਇੱਥੇ ਤੁਸੀਂ ਆਪਣੇ ਜੋੜੇ
ਉਹ ਕਹਿਣ ਲੱਗੇ ਜੇ ਇੱਥੇ ਸਵਰਗ ਹੈ ਨਾ ਮੈਂ ਭੋਗ ਰਿਹਾ ਤੇ ਮੈਨੂੰ ਗਾਂਹ ਨਰਕ ਦੀ ਤੇ ਸਵਰਗ ਦੀ ਵੀ ਗਾਂਹ ਲਾਲਸਾ ਵੀ ਤੇ ਨਾ ਜਾਣਕਾਰੀ ਆ।
ਜਮ੍ਹਾਂ ਕਰਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅੰਦਰ ਜਾਓ।
ਕਿਆ ਕਵਣ ਨਰਕ ਕਿਆ ਸੁਰਗ ਵਿਚਾਰਾ,
ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ, ਬੜਾ ਸੋਹਣਾ ਜੋੜਾ ਘਰ ਬਣਿਆ ਹੋਇਆ ਹੈ।
ਕਮਲ ਕੀ ਮੌਜ ਕੋ ਰਹੂੰ ਅੰਤ ਅਰਿਆਦ।
ਸੰਗਤ ਜੀ,
ਕਹਿੰਦੇ ਬਸ ਇਹੋ ਹੀ ਮੇਰੇ ਵਾਸਤੇ ਗੁਰੂ ਦੇ ਚਰਨ ਕਮਲ ਸਭ ਕੁਛ ਹੈ।
ਇਹ ਦੁਕਾਨ ਲੱਗੀ ਹੈ ਦੇਸੀ ਘਿਓ ਸ਼ਹੀਦੀ ਦੇਗ।
ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਦੇ ਚਰਨਾਂ 'ਚ ਭਾਈ ਮਹਾਂ ਸਿੰਘ ਪਏ ਸਨ।
ਇਹ ਅੰਦਰ ਗੁਰਦੁਆਰਾ ਸਾਹਿਬ ਵਿਖੇ ਚੜ੍ਹਾਏ ਜਾਂਦੇ ਹਨ।
ਜਦੋਂ ਜ਼ਖਮੀ ਹਾਲਤ ਵਿੱਚ ਗਰੀਬ ਨਵਾਜ ਸਤਿਗੁਰਾਂ ਨੇ ਆਖਿਆ, ਮਹਾਂ ਸਿੰਘ ਦੱਸ ਕਿਹੜੀ ਜਗ੍ਹਾ ਧਰਤੀ ਤੇ ਚਾਹੀਦੀ, ਕਿਹੜੀ ਉਮਰ ਲੰਮੀ ਚਾਹੀਦੀ ਹੈ, ਦੁਨੀਆ ਪਰਮਾਤਮਾ ਦੇ ਘਰ ਕਿਹੜੀ ਜਗ੍ਹਾ ਦੀ ਥਾਂ ਚਾਹੀਦੀ, ਕਿਹੜਾ ਸੱਚਖੰਡ ਚਾਹੀਦਾ, ਕਿੱਥੋਂ ਦੀ ਤੈਨੂੰ ਅਵਸਥਾ ਚਾਹੀਦੀ, ਦੱਸ ਤੇ ਸਹੀ।
ਸ਼ਹੀਦੀ ਦੇਗ ਇੱਥੇ ਚੜ੍ਹਦੀ ਹੈ।
ਤੇ ਭਿੱਜ ਕੇ ਪਿਆਰ ਵਾਲੇ ਨੇ, ਜਿਨ੍ਹਾਂ ਨੇ ਬਾਣੀ ਨੂੰ ਜੀਵਨ ਚ ਹੰਢਾਇਆ, ਵਸਾਇਆ, ਕਮਾਇਆ ਸੀ ਨਾ, ਉਹਨਾਂ ਗੁਰੂ ਕੇ ਸਿੱਖਾਂ ਆਖਿਆ ਸੀ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ।
ਚਰਨ ਕਮਲਾਰੇ।
ਮਹਾਰਾਜ ਜੀ ਇੱਥੇ ਰੱਖ ਲਓ, ਚਰਨਾਂ 'ਚ ਰੱਖ ਲਓ।
ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਕਥਾ ਹੋ ਰਹੀ ਹੈ।
ਸਿੱਖ ਵਾਸਤੇ ਗੁਰੂ ਦੇ ਚਰਨ ਸਭ ਤੋਂ ਵੱਡਾ ਸੱਚਖੰਡ ਆ।
ਵਾਹਿਗੁਰੂ
ਗੁਰੂ ਦੇ ਚਰਨ ਸਭ ਤੋਂ ਪਵਿੱਤਰ ਥਾਂ ਹੈ ਗੁਰੂ ਕੇ ਸਿੱਖ ਵਾਸਤੇ।
ਵਾਹਿਗੁਰੂ।
ਸਤਿਗੁਰੂ ਸਾਹਿਬ ਜੀ ਨੇ ਬੰਦ ਕਰਵਾਈ
ਸੰਗਤ ਜੀ,
ਉਹ ਇਸ ਤਰ੍ਹਾਂ ਦੀ ਸੀ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਪੜੋਗੇ ਤੇ ਜ਼ਿਕਰ ਮਿਲ ਜਾਏਗਾ।
ਇਧਰ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਅਰਦਾਸ ਕਰਾਉਣ ਵਾਸਤੇ ਇੱਥੋਂ ਮਿਲਦੀ ਹੈ।
ਬਨਾਰਸ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਸਨ, ਲੋਕਾਂ ਨੂੰ ਕਿਹਾ ਜਾਂਦਾ ਸੀ ਜੇ ਸਵਰਗ ਲੈਣਾ ਤੇ ਪੰਡਤ ਜੀ ਬਾਪ ਦਾ ਐਲਾਨ ਕਰ ਦਿਓ, ਤਾਂ ਕਰਕੇ ਤੁਸੀਂ ਭਾਵੇਂ ਗੁਰੂ ਸਾਹਿਬ ਬਾਦਸ਼ਾਹ ਕਹਿੰਦੇ ਨੇ, ਸਭ ਕੋਈ ਚੱਲਣ ਕਹਿਤ ਹੈ ਊਹਾਂ, ਸਾਰੇ ਕਹਿੰਦੇ ਉੱਥੇ ਹੀ ਜਾਣਾ ਹੈ, ਜਿਸ ਜਗ੍ਹਾ ਨੂੰ ਉਹਨਾਂ ਬੈਕੁੰਠ ਕਹਾ ਹੈ।
ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਈਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ।
ਨਾ ਜਾਣੋ ਬੈਕੁੰਠ ਹੈ ਕਹਾਂ।
ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸੋ ਸੇਵ ਕਰੀਜੈ।
ਪਰ ਨਾ ਜਾਣੂ, ਜਾਣਦੇ ਨਹੀਂ ਹਾਂ ਵੀ ਉਹ ਬੈਕੁੰਠ ਕਿੱਥੇ ਹੈ। ਇੱਕ ਸ਼ਬਦ ਹੋਰ ਹੈ, ਉਹ ਵੀ ਕਬੀਰ ਸਾਹਿਬ ਦਾ ਹੀ ਹੈ, ਜੋ ਜਨ ਪਰਮਿਤ ਪਰਮਨ ਜਾਨਾ, ਬਤ ਨਹੀਂ ਬੈਕੁੰਠ ਸਮਾਨਾ।
ਆਓ ਅੰਦਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੀਏ। ਵਾਹਿਗੁਰੂ।
ਉਹ ਕਹਿੰਦੇ ਨੇ ਵੀ ਕਿਸੇ ਨੇ ਵੀ, ਕੋਈ ਕਹਿੰਦਾ ਮੈਂ ਜਾਣਦੀ ਹਾਂ ਪਰਮਿਤ ਪਰਮਨ ਨੂੰ, ਪਰਮਿਤ ਦਾ ਅਰਥ ਹੈ ਜਿਸ ਦੀ ਉੱਨਤੀ ਕੋਈ ਨਾ ਹੋਵੇ, ਪਰਮਨ ਦਾ ਅਰਥ ਹੈ ਕੋਈ ਨਾ ਹੋਵੇ। ਕੋਈ ਕਹਿੰਦਾ ਮੈਂ ਉਹ ਵੀ ਜਾਣਦੀ ਹਾਂ, ਜਿਹਦਾ ਅੰਤ ਪਾਰਾਵਾਰ ਕੋਈ ਨਹੀਂ, ਪਰ ਕਹਿੰਦੇ ਸਿਰਫ ਬਾਤ ਨਹੀਂ ਬੈਕੁੰਠ ਸਮਾਨਾ, ਗੱਲਾਂ ਨਾਲ ਹੀ ਬੈਕੁੰਠ ਸਮਾਏ ਹੋਏ, ਗੱਲਾਂ ਨਾਲ ਹੀ ਉਹਦੇ ਹੱਥ ਖੰਡ ਪਹੁੰਚ ਗਏ ਆ। ਬਾਤ ਨਹੀਂ ਬੈਕੁੰਠ ਸਮਾਨਾ, ਕਹਿੰਦੇ ਗੱਲਾਂ ਨਾਲ ਹੀ ਹੈ, ਇਹੋ ਜਿਹਾ ਕੁਛ ਵੀ ਨਹੀਂ। ਤੇ ਗੱਲਾਂ ਵਾਲੇ ਬਹੁਤ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸਾਂਝਾ ਕਰ ਰਿਹਾ, ਸਤਿਗੁਰੂ ਦੀ ਬਾਣੀ ਦਾ ਸ਼ਬਦ ਕਬੀਰ ਸਾਹਿਬ ਦਾ ਹੀ ਹੈ। ਕਹਿੰਦੇ ਨੇ, ਹਰ ਜਸ ਸੁਣੈ ਨਾ ਹਰ ਗੁਣ ਗਾਵੈ, ਬਤ ਨਹੀਂ ਅਸਮਾਨ ਮਿਲਾਵੈ। ਐਸੇ ਜੋਗਣ ਸੋ ਕਿਆ ਕਰੀਐ, ਜੋ ਪ੍ਰਭ ਕੀਏ ਭਗਤ ਤੇ ਬਾਝ ਤਿਨ ਤੇ ਸਦਾ ਡਰਾਂਦੇ ਰਹੀਐ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਪਾਵਨ ਸਥਾਨ ਦਰਸ਼ਨ ਕਰ ਰਹੇ ਹਾਂ।
ਜੋ ਪਰਮੇਸ਼ਰ ਦੀ ਵਾਹਿਗੁਰੂ ਦੀ ਭਗਤੀ ਤੋਂ ਬਾਅਦ ਡਰਦੇ ਰਹਿਣਾ, ਕਹਿੰਦੇ ਉਹਨਾਂ ਨੂੰ ਡਰਦੇ ਰਹਿਣਾ ਚਾਹੀਦਾ।
ਕਥਾ ਹੋ ਰਹੀ ਹੈ।
ਜੋ ਜਨ ਜੋ ਪ੍ਰਭ ਕੀਏ ਭਗਤ ਤੇ ਬਾਝ ਤਿਨ ਤੇ ਸਦਾ ਡਰਾਂਦੇ ਰਹੀਐ। ਪਰ ਇੱਥੋਂ ਤੱਕ ਵੀ ਜੇਕਰ ਸਤਿਗੁਰੂ ਦੀ ਬਾਣੀ ਚ ਮਹਾਰਾਜ ਜੀ ਕਹਿੰਦੇ, ਆਪ ਨਾ ਦੇ ਚੁਰੂ ਭਰ ਪਾਣੀ, ਤੇ ਨਿੰਦੇ ਦੇ ਗੰਗਾ ਆਨੀ। ਆਪ ਕਦੇ ਕਿਹੜੀ ਚੂਰੀ ਭਰ ਕੇ ਪਾਣੀ ਨਹੀਂ ਪਿਆਇਆ, ਤੇ ਨਿੰਦਿਆ ਉਹਨਾਂ ਦੀ ਕਰਦੀਆਂ ਜਿਨ੍ਹਾਂ ਨੇ ਗੰਗਾ ਵਹਾਈਆਂ ਹੋਣ। ਇਹ ਸੰਸਾਰ ਅੰਦਰ ਹੈ ਫਿਤਰਤ ਲੋਕਾਂ ਦੀ। ਕੋਈ ਚੰਗਾ ਕੰਮ ਕਰਦਾ ਹੋਵੇ ਨਾ ਤੇ ਅਸੀਂ ਸਾਰੇ ਉਹਦੇ ਵਿਰੋਧ ਵਿੱਚ ਵੀ ਸਾਡਾ ਨਾਮ ਨਹੀਂ ਬਣਦਾ ਪਿਆ, ਇਹ ਬੰਦਾ ਨਾਮ ਨਾ ਬਣਾ ਲੈ। ਇੱਕ ਪਿੰਡ ਦੀ ਗਲੀ ਖਰਾਬ ਹੋਈ ਹੋਵੇ ਨਾ, ਕਈ ਸਾਲਾਂ ਤੋਂ ਲੋਕ ਉੱਥੇ ਰਾਜਨੀਤੀ ਕਰ ਜਾਂਦੇ, ਕੋਈ ਕਹਿੰਦਾ ਮੈਂ ਬਣਾਵਾਂਗਾ, ਕੋਈ ਕਹਿੰਦਾ ਮੈਂ ਬਣਾਵਾਂਗਾ, ਉਹ ਬਣਾਉਂਦਾ ਕੋਈ ਨਹੀਂ, ਹਰ ਵਾਰੀ ਉੱਥੇ ਰਾਜਨੀਤੀ ਕਰ ਜਾਂਦੇ। ਪਰ ਜੇ ਕੋਈ ਨੇਕ ਚੰਗਾ ਬੰਦਾ ਬਣਾ ਜਾਏ ਤੇ ਫਿਰ ਕਹਿੰਦੇ ਨੇ ਜੇ ਇਹ ਬਣਾ ਗਿਆ ਤੇ ਇਹਦਾ ਨਾਮ ਨਾ ਬਣ ਜਾਣਾ, ਅਗਲੀ ਵਾਰੀ ਫਿਰ ਇਹਨੂੰ ਪੱਕਾ ਲੋਕਾਂ ਚੁਣ ਲੈਣਾ। ਉਹ ਕਹਿੰਦੇ ਅੜਚਣ ਪਾਓ ਫਿਰ ਉਹ ਨੂੰ ਕੰਮ ਨੂੰ ਜਾਣ ਕੇ ਬਹਾਨੇ ਮਾਰ ਜਾਣਗੇ। ਇਹ ਤਾਂ ਹੁੰਦਾ ਹੈ। ਸਤਿਗੁਰੂ ਸਾਹਿਬ ਕਹਿੰਦੇ ਕਿ ਜਿਹਨਾਂ ਆਪ ਕਦੇ ਚੂਰੂ ਭਰ ਕੇ ਪਾਣੀ ਨਾ ਦਿੱਤਾ, ਉਹ ਦੁਨੀਆ 'ਚ ਉਹਨਾਂ ਨੂੰ ਇੱਜ਼ਤ ਤੁਰ ਪੈਂਦੇ ਜਿਹੜੇ ਗੰਗਾ ਬਹਾਉਣ ਤੁਰ ਪੈਣ। ਆਪ ਨਾ ਦੇ ਚੂਰੂ ਭਰ ਪਾਣੀ ਇਹ ਦਿੰਦੇ ਜੇ ਗੰਗਾ। ਬਿਰਤੀ ਪਤਾ ਕਿੱਦਾਂ ਹੁੰਦਾ? ਬੈਠਤ ਉੱਠਤ ਕੁਟਿਲਤਾ ਚਾਲੈ। ਉੱਠਦਿਆਂ ਬੈਠਦਿਆਂ ਕੁਟਲ ਨੀਤੀਆਂ ਬਣਾਉਣੀਆਂ ਉਹਨਾਂ ਦਾ ਸੁਭਾਅ ਹੈ। ਬੈਠਤ ਉੱਠਤ ਕੁਟਿਲਤਾ ਚਾਲੈ, ਆਪ ਗਏ ਔਰਨ ਨੂੰ ਘਾਲੈ। ਆਪ ਤੇ ਗਏ ਗੁਜ਼ਰੇ ਨੇ, ਹੋਰਾਂ ਨੂੰ ਵੀ ਆਪਣੇ ਵਰਗਾ ਬਣਾਉਣ ਲੱਗੇ ਹੋਏ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਤੇ ਅਸੀਂ ਦਰਸ਼ਨ ਕਰ ਰਹੇ ਹਾਂ।
ਅਵਰਨ ਹਸਤ ਆਪ ਹੈ ਕਾਣੇ।
ਪਿਛਲੇ ਪਾਸੇ
ਲੋਕਾਂ ਉੱਤੇ ਹੱਸਦੇ ਨੇ, ਲੋਕਾਂ ਦਾ ਕਰਦੇ ਨੇ ਮਜ਼ਾਕ।
ਸਰੋਵਰ ਸਾਹਿਬ ਬਣਿਆ ਹੋਇਆ ਹੈ, ਦਰਸ਼ਨ ਕਰੋ ਜੀ।
ਕਿਸੇ ਦੀ ਗਲਤੀ ਲੱਭ ਕੇ ਉਹ ਤੇ ਗਲਤੀਆਂ ਕਰਦੇ ਹੱਸਦੇ, ਲੋਕਾਂ ਦਾ ਮਜ਼ਾਕ ਉਡਾਉਂਦੇ। ਆਪ ਅਵਰਨ ਹਸਤ, ਦੂਜਿਆਂ ਦੇ ਹੱਸਦੇ ਨੇ, ਆਪ ਹੈ ਕਾਣੇ।
ਨਿਸ਼ਾਨ ਸਾਹਿਬ ਹੈ।
ਆਪ ਵੀ ਕਾਣੇ ਨੇ, ਪਰ ਆਪਣੇ ਆਪ ਨੂੰ ਪਤਾ ਨਹੀਂ ਕਿੱਥੇ ਕਾਣੇ ਨੇ, ਪਰ ਦੂਜੇ ਦੀ ਕਮੀ ਲੱਭ ਕੇ ਉਹਤੇ ਹੱਸਦੇ। ਅਵਰਨ ਹਸਤ ਆਪ ਹੈ ਕਾਣੇ, ਕਿਨ ਕੋ ਦੇਖ ਕਬੀਰ ਲਜਾਲੇ। ਕਬੀਰ ਕਹਿੰਦੇ ਮੈਨੂੰ ਉਹਨਾਂ ਵੱਲ ਦੇਖ ਕੇ ਸ਼ਰਮ ਆਉਂਦੀ ਹੈ, ਗੱਲਾਂ ਨਾਲ ਹੀ ਲੱਗਣ ਤੋਂ ਉਠਾ ਰਹੇ ਆ। ਸਭ ਕੋਈ ਚੱਲਣ ਕਹਿਤ ਹੈ ਊਣਾ, ਨਾ ਜਾਣੋ ਬੈਕੁੰਠ ਹੈ ਕਹਾਂ।
ਇੱਧਰ ਛਬੀਲ ਹੈ। ਸਿੱਖ ਕੋ ਪਿਲਾਏ ਪਾਣੀ ਭਾਉ ਕਰ, ਦੇਤ ਅਸ ਮੇਧ ਜਗ,
ਨਹੀਂ ਕਿਸੇ ਨੇ ਜਾਣਿਆ, ਨਾ ਕਿਸੇ ਨੇ ਵੇਖਿਆ ਬੈਕੁੰਠ ਕਿੱਥੇ ਹੈ। ਨਾਮਦੇਵ ਸਾਹਿਬ ਨੇ ਵੀ ਕਹਿ ਦਿੱਤਾ ਸੀ, ਮੂਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ।
ਫਲ ਸਿੱਖ ਕੋ ਜਿਵਾਏ ਕਾ।
ਜੇ ਮਰਨ ਤੋਂ ਬਾਅਦ ਮੁਕਤੀ ਦੇਣੀ ਹੈ ਤੇ ਕਿਹਨੇ ਵੇਖੀ ਹੈ, ਕਿਹਨੇ ਜਾਣਿਆ ਕੌਣ ਮੁਕਤ ਹੋਇਆ? ਕਹਿਣ ਲੱਗੇ ਜੇ ਮੁਕਤ ਦੇਣੀ ਹੈ ਜਿਉਂਦੇ ਜੀ ਦੇ। ਸਤਿਗੁਰਾਂ ਨੇ ਦੱਸਿਆ ਵੀ ਜਿਉਂਦੇ ਜੀ ਮੁਕਤ ਹੋ ਜਾਈਦਾ ਹੈ।
ਵਾਹਿਗੁਰੂ।
ਕਿੱਦਾਂ ਹੋਈਦਾ? ਇਹ ਗੁਰੂ ਕੋਲ ਜੁਗਤ ਹੈਗੀ ਹੈ, ਮੁਕਤ ਤੇ ਜੁਗਤ ਤੇ ਦੁਨੀਆ ਦੇ ਪਦਾਰਥਾਂ ਦਾ ਸਭ ਖਜ਼ਾਨਾ ਗੁਰੂ ਕੋਲ ਹੈ, ਇਹ ਮਿਲ ਜਾਂਦਾ ਹੈ।
ਜੁਗਤ।
ਤਿੰਨੇ ਚੀਜ਼ਾਂ ਸਤਿਗੁਰ ਦੀ ਬਾਣੀ ਵਿੱਚੋਂ ਬਿਰਦ ਪੜ੍ਹਿਓ। ਗੁਰੂ ਸਾਹਿਬ ਕਹਿੰਦੇ ਨੇ ਭੁਗਤ ਮੁਕਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ।
ਇੱਧਰ ਜੋਤ ਜਗ ਰਹੀ ਹੈ।
ਮਹਾਰਾਜ ਜੀ, ਭੁਗਤ ਵੀ ਤੇਰੇ ਕੋਲ, ਭੁਗਤ ਹੁੰਦਾ ਬਖਸ਼ਿਸ਼ਾਂ, ਵਡਿਆਈਆਂ, ਪਦਾਰਥ, ਸਭ ਸੰਸਾਰੀ ਜੋ ਵੀ ਲੋੜੀਂਦੀਆਂ ਚੀਜ਼ਾਂ ਹੋਣ ਮਨੁੱਖ ਵਾਸਤੇ ਸਭ ਕੁਛ।
ਅਖੰਡ ਜੋਤ ਹੁੰਦੀ ਹੈ, ਦੇਸੀ ਘਿਓ ਦੀ ਜੋਤ।
ਭੁਗਤ ਵੀ ਤੇਰੇ ਕੋਲ ਹੈ, ਮੁਕਤ ਵੀ ਤੇਰੇ ਕੋਲ ਹੈ, ਜੁਗਤ ਵੀ ਤੇਰੇ ਕੋਲ ਹੈ, ਪਰ ਜੇ ਇਹਨੂੰ ਤੂੰ ਇਸ ਸੇਵਾ ਦੇ ਵਿੱਚ ਲਾਇਆ ਹੋਇਆ, ਇਹਨੂੰ ਸੇਵਾ ਦੇ ਲਾਵੇ ਦੇਣਾ ਹੋਣੀ ਹੈ। ਜਿਉਂਦੇ ਜੀ ਮੁਕਤ, ਜਿਉਂਦੇ ਜੀ ਭੁਗਤ ਤੇ ਜਿਉਂਦੇ ਜੀ ਜੁਗਤ ਗੁਰੂ ਸੇਵਾ ਵਾਲਾ ਮਿਲਦਾ ਹੈ, ਗੁਰੂ ਕੋਲ ਮਿਲਣਾ।
ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ। ਦੇਗ ਦੇਗ ਜਗ ਮੈਂ ਦੋ ਚੱਲੈ, ਰਾਖ ਆਪ ਕੋਹਿ ਔਰ ਨਾ ਦਲੈ।
ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਤੇ ਗੁਰੂ ਕੋਲ ਸਭ ਕੁਝ ਮਿਲਦਾ।
ਗੁਰਬਾਣੀ ਦੀਆਂ ਪੰਕਤੀਆਂ
ਜਿਉਂਦੇ ਜੀ ਮੁਕਤ ਸਤਿਗੁਰਾਂ ਨੇ ਸਿੱਖ ਕੀਤੇ ਨੇ, ਜਿਉਂਦੇ ਜੀ, ਮਰਨ ਤੋਂ ਬਾਅਦ ਦਾ ਪਤਾ ਹੀ ਕੋਈ ਨਹੀਂ ਨਾ।
ਲਿਖੀਆਂ ਹੋਈਆਂ ਹਨ ਸੰਗਤ ਜੀ। ਤੋਂ ਕੜਾਹ ਪ੍ਰਸ਼ਾਦ ਦੀ ਦੇਗ
ਜਿਹੜੇ ਜਿਉਂਦੇ ਜੀ ਮੁਕਤ ਹੋ ਗਏ ਨੇ ਨਾ, ਉਹ ਸਤਿਗੁਰਾਂ ਦੇ ਚਰਨਾਂ ਵਿੱਚ ਹੀ ਆਪਣਾ ਆਖਰੀ ਸਵਾਸ ਕੱਢ ਜਾਂਦੇ ਨੇ।
ਪ੍ਰਾਪਤ ਹੁੰਦੀ ਹੈ।
ਆਪਣਾ ਆਖਰੀ ਸਵਾਸ ਦੀ ਗਲਤੀ ਕੀਤੀ, ਉਹਨਾਂ ਸਿੱਖਾਂ ਦੇ ਚਰਨਾਂ ਵਿੱਚ ਵੀ ਕੋਈ ਅਰਦਾਸ ਕਰ ਦਿੰਦਾ ਹੈ, ਉਹ ਸਿੱਖਾਂ ਦੇ ਚਰਨਾਂ 'ਚ ਕੀਤੀ ਅਰਦਾਸ ਵੀ ਗੁਰੂ ਸੁਣ ਲੈਂਦਾ ਹੈ।
ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ,
ਬਾਬਾ ਬੁੱਢਾ ਸਾਹਿਬ ਵਰਗੇ ਗੁਰਸਿੱਖਾਂ ਦੀ ਸਰਕਾਰ ਨੂੰ ਗੁਰੂ ਦੇ ਸਿੱਖਾਂ ਵਰਗਿਆਂ ਪਿਆਰਿਆਂ ਨੇ ਕਮਾਈ ਜਿਹੜੀ ਕੀਤੀ ਹੈ ਨਾ, ਉਹਨਾਂ ਦੇ ਚਰਨਾਂ 'ਚ ਕੀਤੀ ਅਰਦਾਸ ਨੂੰ ਗੁਰੂ ਸੁਣ ਲੈਂਦਾ। ਬਾਬਾ ਦੀਪ ਸਿੰਘ ਵਰਗੇ ਗੁਰੂ ਪਿਆਰਿਆਂ
ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੁੰਦਰ
ਜਿਹੜੀ ਜਿਹੜੀ ਕਮਾਈ ਕੀਤੀ ਹੈ ਨਾ, ਉਹ ਕਮਾਈ ਬੜੀ ਕਮਾਲ ਦੀ ਕੀਤੀ।
ਵਧੀਆ ਬਣੀ ਹੋਈ ਹੈ। ਨਿਸ਼ਾਨ ਸਾਹਿਬ ਦੇ ਥੜਾ ਜੋ ਹੈ ਉਹਦੇ ਨਾਲ ਵਾਹਿਗੁਰੂ ਵਾਹਿਗੁਰੂ ਸ਼ਬਦ ਦੀ ਲਿਖੇ ਹੋਏ ਹਨ।
ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਗੱਲ ਕਈ ਵਾਰ ਗੁਰੂ ਕੇ ਸਿੰਘਾਸਨਾਂ ਦੀ ਅਰਦਾਸ ਕਰਦੇ ਗੁਰੂ ਸਾਹਿਬ
ਮੀਨਾਕਾਰੀ ਬਹੁਤ ਸੁੰਦਰ ਬੜੀ ਵਧੀਆ ਕੀਤੀ ਹੋਈ ਹੈ।
ਕਲਗੀਧਰ ਪਾਤਸ਼ਾਹ ਸੁਨੇਹਾ ਲਾ ਦਿੰਦੇ ਵੀ ਮਹਾਰਾਜ ਜੀ ਦਾ ਆਖਾ ਮੰਨ ਲਈਏ, ਇਹਦੀ ਗੱਲ ਮੰਨ ਲਈਏ, ਮਹਾਰਾਜ ਦੀ ਮਨੋਕਾਮਨਾ ਪੂਰੀ ਕਰ ਦੇਣੀ ਚਾਹੀਦੀ ਹੈ। ਕਈ ਵਾਰੀ ਗੁਰੂ ਕਲਗੀਧਰ ਪਾਤਸ਼ਾਹ ਆਪ ਹੀ ਆਪਣੇ ਪਿਆਰੇ ਸੇਵਕ ਦੀ ਗੱਲ ਮੋੜਦੇ ਨੇ। ਪਾਤਸ਼ਾਹ ਕਹਿੰਦੇ ਨੇ, ਨਾ ਜਾਣੋ ਬੈਕੁੰਠ ਹੈ ਕਹਾਂ।
ਸੰਗਤ ਜੀ, ਹੁਣ
ਦੁਨੀਆ ਨੇ ਕਿਸੇ ਬੈਕੁੰਠ ਨੂੰ ਵੇਖਿਆ ਨਹੀਂ, ਪਰ ਗੁਰੂ ਸਾਹਿਬ ਨੇ ਜਿਉਂਦੇ ਜੀ ਬੈਕੁੰਠ ਪਾਇਆ ਸਿੱਖਾਂ।
ਆਪਾਂ ਦੂਸਰੀ ਜਗ੍ਹਾ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਬਣੀ ਹੈ,
ਸੱਚਖੰਡ ਜਿਉਂਦੇ ਗੁਰੂ ਸਾਹਿਬ ਦੇ ਚਰਨਾਂ 'ਚ ਜਿਹੜਾ ਸਿੱਖ ਜੁੜ ਕੇ ਤੁਰ ਰਿਹਾ ਹੈ, ਜੀਵਨ ਬਸਰ ਕਰ ਰਿਹਾ ਹੈ, ਸ਼ਬਦ ਦੇ ਨਾਲ ਪਤਾ ਲੱਗ ਜਾਣਾ ਹੈ, ਸਾਰੀ ਗੱਲ ਸਮਝਾਈ ਹੈ।
ਉੱਥੇ ਦਰਸ਼ਨ ਕਰਨ ਜਾ ਰਹੇ ਹਾਂ।
ਰਹਾਉ।
ਸ਼ਬਦ ਰਹਾਉ ਵਿਸ਼ਰਾਮ ਬਖਸ਼ਿਸ਼ ਕਰਕੇ
ਆਪ ਆਪ ਕਾ ਮਰਮ ਨ ਜਾਣਾ।
ਆਪ ਆਪ ਕਾ ਮਰਮ ਨਾ ਜਾਣਾ। ਕਿਸੇ ਨੇ ਆਪ
ਇੱਧਰ ਲੰਗਰ ਘਰ ਹੈ ਜੀ, ਚਾਹ ਦੇ ਲੰਗਰ ਚੱਲ ਰਹੇ ਹਨ। ਸੰਗਤਾਂ ਚਾਹ ਦੇ ਲੰਗਰ ਛਕ ਰਹੀਆਂ ਹਨ। ਇੱਧਰ ਲੰਗਰ ਸਾਹਿਬ ਤਿਆਰ ਹੁੰਦਾ ਹੈ, ਇੱਧਰ ਲੰਗਰ ਤਿਆਰ ਹੁੰਦਾ ਹੈ।
ਇਹ ਸਥਾਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦ ਉਹਨਾਂ ਦੇ ਵੱਡਾ ਹਾਲ ਬਣਿਆ ਹੈ। ਇਸ ਵਿੱਚ
ਜੀਅ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਣ ਸਦਾ ਹਰ ਡੇਰਾ।
ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਚੱਲ ਰਹੇ ਹਨ।
ਧਨਾਸਰੀ ਮਹਲਾ ਪੰਜਵਾਂ।
ਦਰਸ਼ਨ ਕਰੋ ਤੁਸੀਂ।
ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਸ।
ਇਹਨਾਂ ਪ੍ਰੇਮੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਸਥਾਨਾਂ ਤੇ ਅਖੰਡ ਪਾਠ ਸਾਹਿਬ ਕਰਵਾਉਣੇ ਹੁੰਦੇ ਹਨ। ਉਹ ਆਣ ਕੇ ਇੱਥੇ ਸ਼ਰਧਾ ਭਾਵਨਾ ਦੇ ਨਾਲ
ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਮਾਇਆ ਜਮ੍ਹਾਂ ਕਰਵਾ ਕਰਕੇ ਗੁਰੂ ਸਾਹਿਬ ਜੀ ਦੇ
ਸਾਧੂ ਸੰਗ ਭਜਹੁ ਗੋਪਾਲ, ਆਨ ਦੂਜੈ ਨ ਦੂਜੈ।
ਅਸਥਾਨਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਕਰਵਾਉਂਦੇ ਹਨ ਸੰਗਤਾਂ।
ਇਜਤ ਘਾਟ ਕਲ ਕਾਲ। ਆਦਿ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨੇ ਵਾਰ ਹਰ ਜਪ ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰੇ ਵਿਚਾਰ। ਮੁਕਤ ਪਾਈਐ ਸਾਧ ਸੰਗਤ ਬਿਨ ਜਾਇ ਅੰਧਾਰ। ਹੋਇ ਚਰਨ ਕਮਲ ਆਧਾਰ ਜਨ ਕਾ। ਰਾਸ ਮੁਖੀ ਏਕ, ਆਣ ਮਾਨ ਦੀ ਬਾਣ ਸਾਚਾ ਨਾਨਕ ਕੀ ਪ੍ਰਗਟੇ। ਧਨਾਸਰੀ ਮਹੱਲਾ ਪੰਜਵਾਂ। ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ।
ਮਹਾਰਾਜ ਦੇ ਸ਼ਸਤਰ
ਧਨਾਸਰੀ ਮਹੱਲਾ ਪੰਜਵਾਂ। ਘਰ ਦੂਜਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਾਰਾ ਜਾਣੈ ਨਾਹੀ ਮਰਨ ਵਿਚਾਰਾ, ਵਸਤ ਪਰਾਏ ਕੋਟ ਕੋ ਰੋਵੈ। ਵਸਤ ਪਰਾਏ ਕੋਟ ਰੋਵੈ, ਕਰਮ ਭਲਾਈ ਹੋਵੈ, ਸਨੁ ਦੇ ਜਾਣੀ। ਆਪ ਕਰੈ ਤਪ ਸੋ ਦਾਣੀ, ਜੋ ਪਾਵੈ ਸੋ ਪਰਵਾਰ, ਤੇਰੇ ਪਾਣੀ ਕੁਰਬਾਨ।
ਪਲੰਘ ਸਥਾਨ ਬਣਾਇਆ ਹੋਇਆ ਹੈ।
ਨਾਨਕ ਪਤਾ ਜਨ ਤੇਰਾ, ਰਾਖ ਲਏ ਸਾਹਿਬ ਪ੍ਰਭ ਮੇਰਾ। ਧਨਾਸਰੀ ਵਡਾਈ ਹਰ ਜਸ ਕੀਨੀ, ਅਨੰਦ ਸੰਤਨ ਕੈ ਭਗਤ ਗੋਬਿੰਦ, ਸੂਖ ਸੰਤਨ ਕੀ ਬਿਨਸਈ ਇੰਦ।
ਅਖੰਡ ਪਾਠ ਸਾਹਿਬ ਚੱਲ ਰਹੇ ਹਨ, ਉਹਨਾਂ ਦੀ ਗੁਰਬਾਣੀ ਦੇ ਪਾਠ ਹੋ ਰਹੇ ਹਨ।
ਜੈਸਾ ਸੰਤਨ ਹੋਵੇ ਪੱਤਰ, ਤੈ ਹਰ ਜਸ ਗਾਵੇ ਨਾਦ ਪਵਿੱਤ। ਸਾਧ ਸਭਾ ਮਹਿ ਅਨੰਦ ਬਿਸਰਾਮ, ਉਨ ਸੰਗ ਸੁਖ ਪਾਏ ਜਿਸ ਮਸਤਕ ਆਰਾਮ। ਦੁਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਪ੍ਰਭ ਦਿਆਲ ਕਿਰਪਾਲ ਹਜੂਰ, ਨਾਨਕ ਜੀਵੈ ਸੰਤਾ ਧੂਰ।
ਧਨਾਸਰੀ ਮਹੱਲਾ ਪੰਜਵਾਂ।
ਨਗਾਰਾ ਸਾਹਿਬ।
ਸੋ ਕਾਤ ਡਰੈ ਜੇ ਖਸਮ ਤੁਮਾਰੈ, ਡਰ ਡਰ ਕਤੇ ਮਨ ਮੁਖ ਵਿਚਾਰੇ। ਮਨ ਮੁਖ ਵਿਚਾਰੇ। ਰਹਾਉ। ਤੇਰੇ ਉੱਪਰ ਮਾਤ ਪਿਤਾ ਤੁਮੇ, ਕਵਨ ਹੋਇ ਜਾ ਕੀ ਮਨ ਸੇਵ। ਏਕ ਨਿਰੰਜਨ ਜਾ ਕੀ ਰਾਖ,
ਜੋਤ ਜਗ ਰਹੀ ਹੈ,
ਨਿਨ ਸਾਧ ਸੰਗਤ ਹੋਵਤ ਪਰਗਾਸ।
ਦੇਸੀ ਘਿਓ ਦੀ ਜੋਤ ਜਗਦੀ ਹੈ।
ਜੀਅ ਕਾ ਦਾਤਾ ਪੂਰਨ ਸਭ ਥਾਏ।
ਸੰਗਤ ਜੀ, ਇੱਧਰ ਲੰਗਰ ਤਿਆਰ ਹੋ ਰਿਹਾ ਹੈ ਸੰਗਤਾਂ ਵਾਸਤੇ।
ਸਤਿਗੁਰੂ ਮਹਾਰਾਜ ਸਾਹਿਬ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਡੋਗਰੇ ਦੀ ਗੁਰੂ ਦੇ ਚਰਨਾਂ 'ਚ ਨਿਵਾਸ ਹੋਇਆ, ਉਹ ਉਸਦੇ ਸਰੀਰ ਤੋਂ ਬਾਅਦ ਉਹ ਚਰਨਾਂ 'ਚ ਨਿਵਾਸ ਹੀ ਰਹਿਣਾ।
ਇਹ ਲੰਗਰ ਘਰ ਹੈ।
ਜਿਹੜਾ ਡੋਗਰੇ ਦੀ ਨਿਵਾਸ ਨਹੀਂ ਕਰਦਾ, ਜਿਹੜਾ ਡੋਗਰੇ ਦੀ ਗੁਰਦੁਆਰਾ ਸਾਹਿਬ ਨਹੀਂ ਨਾ ਗਿਆ, ਉਹਦੀ ਵੀ ਅਸੀਂ ਕਹਿੰਦੇ ਮਹਾਰਾਜ ਗੁਰੂ ਚਰਨਾਂ 'ਚ ਨਿਵਾਸ। ਜਿਹੜੇ ਸਾਰੀ ਜ਼ਿੰਦਗੀ ਗੁਰੂ ਸਾਹਿਬ ਦੀ ਬਾਣੀ ਦੇ ਤੋਹੀਨ ਵੀ ਕੀਤੀ ਹੋਵੇ, ਕੋਈ ਚੰਗਾ ਸ਼ਬਦ ਕਿਹਾ ਹੀ ਨਾ ਹੋਵੇ, ਗੁਰੂ ਸਾਹਿਬ ਨੂੰ ਨਿੰਦਦਾ ਰਿਹਾ ਹੋਵੇ, ਉਹਨੂੰ ਵੀ ਕਹਿੰਦੇ ਮਹਾਰਾਜ ਗੁਰੂ ਚਰਨਾਂ 'ਚ ਨਿਵਾਸ।
ਇੱਧਰ ਪ੍ਰਸ਼ਾਦੇ ਪੱਕ ਰਹੇ ਹਨ। ਬੀਬੀਆਂ ਸੰਗਤਾਂ ਵੱਲੋਂ ਸੰਗਤਾਂ ਵਾਸਤੇ, ਗੁਰੂ ਸਾਹਿਬਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ।
ਚਲੋ, ਗੁਰੂ ਦੀ ਦਿਆਲਤਾ ਬੜੀ ਵੱਡੀ ਹੈ, ਗੁਰੂ ਦੀ ਰਹਿਮਤ ਬੜੀ ਵੱਡੀ ਹੈ, ਪਤਾ ਨਹੀਂ ਕਿਤੇ ਬਖਸ਼ ਲਵੇ ਕਿਸ ਨੂੰ, ਕਿਹਨੂੰ, ਕਿਹੜੇ ਗੁਨਾਹ ਨੂੰ ਕਿਹੜੀ। ਕਹਿੰਦੇ ਦੱਸੋ ਉਹਦੇ ਤੇ ਖਾਈ ਕਿੱਡੀ ਬਣੀ, ਖਾਈ ਕੋਟ ਨਾ ਪਰਲ ਪਗਾਰਾ। ਮੈਨੂੰ ਇਹ ਦੱਸੋ ਕਿ ਉਹਦੀ ਦੁਆਲੇ ਖਾਈ ਬਣੀ ਹੈ, ਨਾ ਉਹਦੇ ਕੋਈ ਦੁਆਲੇ ਖਾਈ ਹੈ, ਨਾ ਕੋਈ ਉਹਦਾ ਹੈ।
ਨਾ ਜਾਣੋ ਬੈਕੁੰਠ ਦੁਆਰਾ।
ਨਾ ਗਏ ਬੰਦਾ ਤੇ ਇਸ ਵਿਕਾਰਾਂ ਤੋਂ ਬਚਾ ਹੈ।
ਸੰਗਤ ਜੀ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ,
ਸਤਿਗੁਰੂ ਸਾਹਿਬ ਪਾਤਸ਼ਾਹ ਕਹਿਣ ਲੱਗੇ ਕਿ ਇਸ ਦੇ ਦੁਆਲੇ ਦੁਆਲੇ ਪਾਂਚ ਪਚੀਸ ਮੋਹ ਮਦ ਮਤਸਰ ਆਦਿ ਪਰਬਲ ਮਾਇਆ, ਮਾਇਆ ਬੜੀ ਪ੍ਰਬਲ ਹੋ ਕੇ ਬੈਠੀ ਹੈ।
ਇਹ ਵੀਡੀਓ ਚੰਗੀ ਲੱਗੇ, ਵਧੀਆ ਲੱਗੇ ਤਾਂ ਇਸ ਨੂੰ ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਚੈਨਲ ਨੂੰ ਫੋਲੋ ਜ਼ਰੂਰ ਕਰਨਾ।
ਜਨ ਗਰੀਬੈ ਕੋ ਜੋਰ ਨ ਪਹੁੰਚੈ, ਕਹਾ ਕਰੋ ਰਘੁਰਾਇਆ।
ਧੰਨ ਕਬੀਰ ਕੋ ਜੋਰ ਨਾ ਪਹੁੰਚੈ, ਗਰੀਬ ਵਿਚਾਰੇ ਦਾ ਜ਼ੋਰ ਕੋਈ ਨਹੀਂ ਪਹੁੰਚਦਾ ਤੇਰੇ ਤੱਕ।
ਇੱਥੇ ਸਮਾਪਤੀ ਹੈ ਜੀ, ਤਾਂ ਜੋ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ
ਮਹਾਰਾਜ ਜੀ, ਕਹਾਂ ਕਰੂੰ ਰਘੁਰਾਇਆ, ਐ ਗਰੀਬ ਨਵਾਜ ਸਾਹਿਬ ਜੀ, ਦੱਸੋ ਮੈਂ ਕੀ ਕਰਾਂ?
ਨਵੇਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪ ਵੀ ਕਰੀਏ ਅਤੇ ਤੁਹਾਨੂੰ ਵੀ ਕਰਾਉਣਾ ਕਰੀਏ ਜੀ।
ਮਤਲਬ ਜਿੱਥੇ ਨਿਮਾਣਾ ਗਰੀਬ ਬੰਦਾ ਹੋਵੇ, ਤਰਲਾ ਲੈਂਦਾ, ਮਹਾਰਾਜ ਅਗਲੇ ਬੰਨੇ ਮੈਂ ਰਾਜੇ ਨੂੰ ਮਿਲਣਾ ਚਾਹੁੰਦਾ ਆ ਜਾਂ ਉਹ ਤੱਕ ਪਹੁੰਚ।
ਤੇ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।